ਇਹ ਹੈ ਜੀ ਸਾਡਾ ਜਿੰਮੀ। ਇਹ ਸਾਡੇ ਸੋਫੇ, ਇੱਥੇ ਹੀ ਸਾਡੇ ਗੱਦੇ ਦੇ ਉੱਪਰ ਬੈਠਣਾ ਨੇ, ਇੱਥੇ ਹੀ ਇਹਨੇ ਖਾਣਾ ਖਾਣਾ, ਇੱਥੇ ਹੀ ਇਹ ਸੌਣਾ ਵੀ ਇੱਥੇ ਹੀ ਸਾਡੇ ਨਾਲ ਹੀ ਇਹਨੇ। ਅੱਜ ਕੱਲ੍ਹ ਇਹ ਥੋੜ੍ਹਾ ਜਿਹਾ ਲੇਜ਼ੀ ਹੋ ਰਿਹਾ ਹੈਗਾ। ਲੇਜ਼ੀ ਇਸ ਤਰ੍ਹਾਂ ਹੋ ਰਿਹਾ ਹੈਗਾ, ਇਹ ਰੋਟੀ ਖਾਂਦਾ, ਇੱਥੇ ਹੀ ਸੋ ਜਾਂਦਾ, ਇੱਥੇ ਹੀ ਫਿਰ ਉੱਠ ਕੇ ਜਾਂਦਾ ਥੋੜ੍ਹੀ ਦੇਰ ਬਾਹਰ, ਸੁਸੂ ਪੋਟੀ ਕਰਕੇ ਆਉਂਦਾ, ਫਿਰ ਆ ਕੇ ਇੱਥੇ ਹੀ ਪੈ ਜਾਂਦਾ ਹੈਗਾ। ਹੁਣ ਪਤਾ ਨਹੀਂ ਤਾਂ ਇਹਦੀ ਉਮਰ ਥੋੜ੍ਹੀ ਜਿਹੀ ਜ਼ਿਆਦਾ ਹੋ ਗਈ, ਪਤਾ ਨਹੀਂ ਵੈਸੇ ਹੀ ਥੋੜ੍ਹਾ ਜਿਹਾ ਲੇਜ਼ੀ ਹੋ ਗਿਆ।
ਚਾਰ ਸਾਲ ਦਾ ਹੋ ਗਿਆ।
ਚਾਰ, ਅਜੇ ਉਮਰ ਤਾਂ ਇਹਦੀ ਕੋਈ ਜ਼ਿਆਦਾ ਵੀ ਨਹੀਂ ਹੋਈ, ਚਾਰ ਕੁ ਸਾਲ ਦੀ ਹੋਇਆ ਹੈਗਾ, ਪਰ ਸਿਆਣਾ ਵੀ ਬਹੁਤ ਜ਼ਿਆਦਾ ਹੈ, ਸਾਡੇ ਘਰ ਦੀ ਰਾਖੀ ਵੀ ਬਹੁਤ ਕਰਦਾ ਹੈ। ਇਹ ਤਾਂ ਜੇ ਅਸੀਂ ਬਾਹਰ ਜਾਂਦੇ ਹਾਂ ਤਾਂ ਬਾਹਰ ਪੌੜੀਆਂ ਦੇ ਉੱਪਰ ਬੈਠ ਜਾਂਦਾ ਕੈਮਰਾ ਬਣ ਕੇ, ਅਤੇ ਅੰਦਰ ਕੋਈ ਆ ਨਹੀਂ ਸਕਦਾ, ਕਿਉਂਕਿ ਇਹਦੀ ਬਹੁਤ ਖਤਰਨਾਕ ਮਤਲਬ ਇੱਦਾਂ ਦੀ ਆਵਾਜ਼ ਹੈਗੀ ਨਾ, ਅਤੇ ਮਤਲਬ ਕਿਸੇ ਨੂੰ ਇਹ ਨਾ ਅੰਦਰ ਨਹੀਂ ਵੜਨ ਦਿੰਦਾ। ਬਸ ਬਸ, ਉਹ ਦੇਖ ਸਾਹਮਣੇ ਸਾਹਮਣੇ ਇਹਦੇ ਚਾਚੂ ਜੀ ਆ ਗਏ ਨੇ, ਇਹਨੂੰ ਪਤਾ ਲੱਗਿਆ ਵੀ ਕੋਈ ਬਾਹਰ ਆਇਆ ਗਾ, ਤੋ ਇਹ ਇੱਕਦਮ ਭੌਂਕਿਆ। ਇਹ ਦੇਖ ਅੰਦਰ ਸਾਡਾ ਇੱਕ ਟਫੀ ਹੈ, ਇਹ ਸਾਡਾ ਦਰ ਇਹ ਵੀ ਨਹੀਂ ਛੱਡਦਾ। ਇਹ ਬਸ ਬਸ ਗੇਟ 'ਤੇ ਆ ਕੇ ਇਹ ਪੰਜੇ ਮਾਰਨ ਲੱਗ ਜਾਂਦਾ ਹੈਗਾ, ਫਿਰ ਇਹਨੂੰ ਥੋੜ੍ਹਾ ਜਿਹਾ ਅੰਦਰ ਕਰ ਲੈਂਦਾ ਅਸੀਂ, ਪੌੜੀਆਂ 'ਤੇ ਇੱਥੇ ਬੈਠ ਜਾਂਦਾ। ਆਹ ਇੱਕ ਛੋਟੂ, ਇਸ ਦਾ ਇਲਾਜ ਟਰੀਟਮੈਂਟ ਵਾਸਤੇ ਰੱਖਿਆ ਹੋਇਆ ਸੀਗਾ, ਇਹਦਾ ਟਰੀਟਮੈਂਟ ਚੱਲ ਰਿਹਾ ਹੈਗਾ। ਟਰੀਟਮੈਂਟ ਕੀ, ਇਸ ਦੀ ਮਤਲਬ ਲੱਤ ਕਿਸੇ ਕੁੱਤੇ ਨੇ ਖਾ ਲਈ ਸੀਗੀ, ਇਸਦੇ ਕੀੜੇ ਕੂੜੇ ਵੜ ਗਏ ਸੀ, ਪਰ ਹੁਣ ਇਸ ਦਾ ਕਾਫੀ ਟਰੀਟਮੈਂਟ ਹੋ ਗਿਆ, ਹੁਣ ਤਾਂ ਕੀੜੇ ਇਹਦੇ ਖਤਮ ਹੋ ਗਏ ਨੇ। ਵੈਸੇ ਥੋੜ੍ਹਾ ਜਿਹਾ ਜ਼ਖਮ ਰਹਿ ਗਿਆ, ਉਹ ਵੀ ਜਦੋਂ ਠੀਕ ਹੋ ਗਿਆ ਫਿਰ ਅਸੀਂ ਇਹਨੂੰ ਬਾਹਰ ਛੱਡ ਦੇਵਾਂਗੇ। ਇੱਦਾਂ ਹੀ ਬਸ ਇਹ ਇਹ ਸਾਡੇ ਇਹ ਬਾਹਰ ਦੇ ਕੁੱਤੇ ਨੇਗੇ, ਇਹ ਬਾਹਰ ਸਾਡੇ ਪੌੜੀ ਦੇ ਨੀਚੇ ਆ ਕੇ ਬੈਠ ਜਾਂਦੇ ਹੈਗੇ, ਅਤੇ ਇਹਨਾਂ ਨੂੰ ਰੋਟੀ ਪਾਣੀ ਅਸੀਂ ਡੇਲੀ ਪਾਉਂਦੇ ਹੀ ਹਾਂ। ਅਤੇ ਇਹ ਇੱਕ ਇਹ ਬਾਹਰ ਹੈਗੇ, ਇਹ ਬਿੱਗੂ ਹੈ। ਇਹ ਸਾਰੇ ਹੀ ਕੁੱਤੇ ਇੱਕੋ ਮਾਂ ਦੇ ਕੁੱਤੇ ਨੇਗੇ। ਇਹ ਪਹਿਲਾਂ ਇਹਨਾਂ ਦੀ ਮਾਂ ਹੁੰਦੀ ਸੀਗੀ, ਉਹ ਅਸੀਂ ਨਸਬੰਦੀ ਵਾਸਤੇ ਛੱਡ ਕੇ ਆਏ ਸੀ ਕਿ ਉਹਨਾਂ ਨੇ ਕਿਤੇ ਗੁੰਮ ਕਰ ਦਿੱਤੀ, ਫਿਰ ਇਹਨਾਂ ਬੱਚਿਆਂ ਨੂੰ ਅਸੀਂ ਇੱਥੇ ਹੀ ਪਾਲ ਲਿਆ ਸੀਗਾ। ਅਤੇ ਪਰ ਹੁਣ ਹੁਣ ਇਹ ਸਾਡਾ ਦਰ ਨਹੀਂ ਛੱਡਦੇ, ਇਹ ਸਾਡੇ ਦਰ 'ਤੇ ਹੀ ਰਹਿੰਦੇ ਨੇਗੇ ਇੱਥੇ ਹੀ। ਅਸੀਂ ਇਹਨਾਂ ਨੂੰ ਖਾਣ ਪੀਣ ਵਾਸਤੇ ਹਰ ਡੇਲੀ ਹਰ ਰੋਜ਼ ਇਹਨਾਂ ਵਾਸਤੇ ਰੋਟੀ ਪਾਣੀ ਬਣਾਉਂਦੇ ਹਾਂ, ਪਾ ਦਿੰਦੇ ਹਾਂ, ਅਤੇ ਬਸ ਇਹ ਫਿਰ ਇੱਦਾਂ ਹੀ ਹੈ ਕਰਦੇ ਨੇਗੇ। ਇੱਕ ਇੱਕ ਉਹ ਬੈਠੀ ਆ, ਉਹ ਬੈਠੀ ਆ ਦੇਖ ਇੱਕ ਇੱਕ ਇਹ ਔਰ ਇੱਕ ਇਹ ਇੱਧਰ ਇਹਨਾਂ ਵਾਸਤੇ ਮੰਜਾ ਡਾਹਿਆ ਹੋਇਆ। ਇਹ ਪੌੜੀਆਂ ਦੇ ਨੀਚੇ ਇੱਧਰ ਨਵਾਂ ਘਰ ਬਣ ਰਿਹਾ ਸੀਗਾ, ਪੌੜੀਆਂ ਦੇ ਨੀਚੇ ਇੱਥੇ ਮੰਜਾ ਡਾਹਿਆ ਹੋਇਆ, ਇੱਥੇ ਆ ਕੇ ਬੈਠ ਜਾਂਦੇ। ਇਹ ਇਹਨਾਂ ਦੇ ਬਰਤਨ ਰੱਖੇ ਹੋਏ ਨੇਗੇ, ਇਹਨਾਂ ਦੇ ਵਿੱਚ ਅਸੀਂ ਇਹਨਾਂ ਨੂੰ ਖਾਣਾ ਪਾਣੀ ਦੇ ਦਿੰਦੇ ਹਾਂ। ਅਤੇ ਬਸ ਇਹੀ ਇਹਨਾਂ ਦੀ ਜ਼ਿੰਦਗੀ ਹੈ, ਬਸ ਇੱਥੇ ਬੈਠੇ ਰਹਿੰਦੇ ਨੇ, ਘਰ ਦੀ ਰਾਖੀ ਕਰਦੇ ਨੇ ਇੱਥੇ ਪੂਰੀ ਗਲੀ ਦੇ ਵਿੱਚ, ਰਾਤ ਨੂੰ ਕਿਸੇ ਨੂੰ ਆਉਣ ਨਹੀਂ ਦਿੰਦੇ ਇਹ, ਤੇ ਪੂਰਾ ਪੂਰੀ ਰਾਖੀ ਰੱਖਦੇ ਆ। ਮਤਲਬ ਕੋਈ ਅਦਰ ਬੰਦਾ ਨਹੀਂ ਆ ਸਕਦਾ, ਜੋ ਇੱਥੇ ਦੇ ਵਸਿੰਦੇ ਨੇ, ਰਹਿੰਦੇ ਨੇਗੇ, ਉਹਨਾਂ ਨੂੰ ਕਿਸੇ ਨੂੰ ਕੁਛ ਨਹੀਂ ਕਹਿੰਦੇ ਇਹ। ਇਹ ਸਾਡਾ ਟਫੀ ਹੈ, ਹੈ ਤਾਂ ਰਹਿੰਦਾ ਤਾਂ ਵੈਸੇ ਬਾਹਰ ਹੀ ਹੈ। ਅੱਜ ਪਤਾ ਨਹੀਂ ਇਹ ਥੋੜ੍ਹਾ ਬਾਰਿਸ਼ ਦੀ ਵਜ੍ਹਾ ਕਾਰਨ ਇਹਨੂੰ ਇੱਦਾਂ ਹੋ ਗਿਆ ਵੀ ਮਤਲਬ ਬਾਹਰ ਗਿੱਲਾ ਹੈਗਾ, ਇਸ ਕਰਕੇ ਨਾ ਇਹ ਇੱਥੇ ਪੌੜੀ ਥੱਲੇ ਆ ਕੇ ਬੈਠ ਗਿਆ।
ਗਿੱਲਾ।
ਆ ਗਿਆ। ਇਹ ਕਾਲੂ, ਇਹ ਦੋ ਦਿਨ ਤੋਂ ਚਾ ਪੰਜ ਛੇ ਦਿਨ ਹੋ ਗਏ, ਹੁਣ ਠੀਕ ਹੈਗਾ ਇਹ ਕਾਲੂ। ਪਰ ਇਹ ਸਾਡਾ ਜਿੰਮੀ ਹੈ, ਜਿੰਮੀ ਇਹ ਤਾਂ ਸਾਡੇ ਇੱਥੇ ਇੱਥੇ ਹੀ ਰਹਿੰਦਾ, ਬੈੱਡ ਦੇ ਉੱਪਰ ਹੀ ਰਹਿੰਦਾ ਇਹ। ਇਹ ਦੇਖੋ, ਦੇਖਦਾ ਦੇਖ ਕਿੱਦਾਂ ਇਹ।